ਨਾ ਕੇਪੀਐਸ ਗਿੱਲ ਵਰਗਾ ਆਵੇ ਨਾ ਪੰਜਾਬ 'ਚ।
ਕੌਣ ਕਹਿ ਰਿਹਾ?
ਬੜੇ ਬੰਦੇ ਕਹਿੰਦੇ, ਆਮ ਜਨਰਲ ਪਬਲਿਕ ਕਹਿੰਦੇ।
ਤੇਰਾਂ ਤੇਰਾਂ ਸਾਲ ਦੇ, ਬਾਰਾਂ ਬਾਰਾਂ ਸਾਲ ਦੇ ਬੱਚੇ ਘਰੇ ਮਾਵਾਂ ਤੋਂ ਜੂੜਾ ਕਰਾਉਂਦੇ ਸੀ ਆ ਕੇ, ਉਹ ਮਾਰਤੇ। ਉਹਨਾਂ ਤੋਂ ਕਿਹੜੀ ਥ੍ਰੈਟ ਸੀ? ਉਹ ਕਿਹੜੇ ਮਿਲੀਟੈਂਟ ਸੀ, ਕਿਹੜੇ ਟੈਰਰਿਸਟ ਸੀ?
ਕਿ ਕਿ ਕਿਹੜੇ ਕਿਹੜੇ ਐਬਸੋਲੂਟਲੀ ਗਲਤ ਹੋਇਆ ਤੇ
ਤੁਹਾਨੂੰ ਇਹ ਮੰਨਣਾ ਚਾਹੀਦਾ ਨਾ ਫਿਰ, ਜਿੱਥੇ ਕੇਪੀਐਸ ਗਿੱਲ ਗਲਤ ਨੇ, ਤੁਹਾਨੂੰ ਇਹ ਪਰਿਵਾਰ ਨੂੰ ਮੰਨਣਾ ਚਾਹੀਦਾ ਕਿ ਸਾਡੇ ਬੰਦੇ ਤੋਂ ਆ ਗਲਤੀਆਂ ਹੋਈਆਂ।
ਮੈਂ ਮੰਨ ਕਿ ਨਹੀਂ ਨਹੀਂ, ਦੇਖੋ ਮੱਕੜ ਸਾਹਿਬ, ਮੈਂ ਬੜੀ
ਜਿਹੜੀ ਇਨੋਸੈਂਟ, ਤੁਸੀਂ ਇਹ ਮੰਨਦੇ ਹੋ ਕਿ ਇੱਕ ਵੀ ਇਨੋਸੈਂਟ ਕਿਲਿੰਗ ਨਹੀਂ ਹੋਈ? ਬੋਥ ਆਫ you, Ki do you believe ਇੱਕ ਵੀ ਇਨੋਸੈਂਟ ਕਿਲਿੰਗ ਨਹੀਂ ਹੋਈ?
ਜੇ ਇਹ ਕਹਿੰਦੇ ਨੇ ਕਿ ਸਾਨੂੰ ਇਨੋਸੈਂਟ ਨੂੰ ਮਾਰਿਆ ਹੈਗਾ, ਜਿਹੜੇ ਪੁਲਿਸ ਦੇ ਪਰਿਵਾਰ ਇਨੋਸੈਂਟ ਮਾਰਤੇ ਸੀਗੇ,
ਜਥੇਦਾਰ ਕੌਂਕੇ ਨੂੰ ਚੱਕ ਕੇ ਸ਼ਰੇਆਮ ਮਾਰ ਦਿੱਤਾ ਗਿਆ ਸੀ, ਉਹ ਡੈਲੀਬਰੇਟ ਨਹੀਂ ਸੀ?
ਉਹਦੀ ਪਿਛੋਕੜ ਦੇਖ ਕਿਹੜੇ ਹਾਲਾਤ 'ਚ ਉਹ ਜਥੇਦਾਰ ਬਣਿਆ ਸੀਗਾ।
ਇਹਦਾ ਮਤਲਬ ਮਾਰ ਦਿਓਗੇ ਚੱਕ? ਤੁਸੀਂ ਪਰਿਵਾਰ ਇਹ ਕਹਿੰਦਾ ਕਿ ਉਹ ਬੁੱਚਰ ਨਹੀਂ ਸੀਗੇ, ਤੁਸੀਂ ਇਹ ਕਹਿ ਰਹੇ ਹੋ ਮਸੀਹਾ ਸੀਗੇ।
ਉਹ ਮਸੀਹਾ ਸੀ। ਹਾਂਜੀ, do you know one thing about K P S Gill?
ਇੱਕ ਪਾਸੇ ਇੰਨੇ ਹਜ਼ਾਰ ਬੰਦੇ ਮਾਰਨ ਦਾ ਦੋਸ਼ ਹੈ, ਇੱਕ ਪਾਸੇ ਔਰਤਾਂ ਵਾਲਾ ਗੱਲ ਸੀ, ਉਹ ਵੀ ਪੂਰੀ ਹੋਈ। ਉਹ ਦਾਗ ਲੈ ਕੇ ਜਾਓਗੇ ਤਾਂ ਫਿਰ ਕੀ, ਕਿਵੇਂ ਕੋਈ ਸਲਾਊਗਾ?
That ਇਹ
ਤੇ ਪੰਜਾਬ ਨੂੰ ਜਿਹੜਾ ਬਚਾ ਗਏ ਕਿ ਉਹ ਉਹ ਬਿਲਕੁਲ ਉਹਨਾਂ ਦੇ ਕ੍ਰੈਡਿਟ।
ਹੂੰ ਤੁਹਾਡਾ ਓਪੀਨੀਅਨ ਹੈ ਨਾ ਤਾਂ ਪਰਿਵਾਰ ਦਾ, other side of the story ਜਿਹੜੀ ਸਰ ਗੱਲ ਕਰ ਰਹੇ ਹੈ
ਨਹੀਂ ਨਹੀਂ
ਬਟ ਹੁਣ ਜੇ
ਗਿੱਲ ਸਾਹਿਬ, ਕਿ ਤਾਂ ਤੁਹਾਡਾ ਓਪੀਨੀਅਨ ਹੈ ਕਿ ਬਚਾ ਗਏ ਉਹ।
ਪੰਜ ਪਿੰਡਾਂ ਦੀ ਪੰਚਾਇਤ ਆਈ ਕਿ ਜੀ ਆ ਮੁੰਡਾ ਦੀਆਂ ਅਸੀਂ ਸਹੁੰ ਚੱਕਦੇ ਹਾਂ ਕਿ ਮੁੰਡੇ ਨੂੰ ਖਾਂ ਖਾ ਪੁਲਿਸ ਇਨਵੋਲਵ ਕਰ ਰਹੀ। ਮੁੰਡੇ ਨੂੰ, ਮੁੰਡੇ ਨੂੰ ਮੈਂ ਇਕੱਲਾ ਬਿਠਾ ਲਿੱਤਾ ਲਾਨ ਦੇ ਵਿੱਚ। ਮੈਂ ਕਿਹਾ, ਦੇਖ ਬੇਟਾ, ਜੋ ਤੂੰ ਕੀਤਾ ਉਹ ਤਾਂ ਤੇਰਾ ਹੋਣਾ ਐਨਕਾਊਂਟਰ।
ਤਾਂ ਇਹ ਗੱਲ ਤਾਂ ਐਵੀਡੈਂਟ ਹੈ ਨਾ ਕਿ ਐਨਕਾਊਂਟਰ ਪੁਲਿਸ ਕਰਦੀ ਸੀ। ਸੰਤਾਂ ਬਾਰੇ ਤੁਹਾਡਾ ਕੀ ਓਪੀਨੀਅਨ ਹੈ?
But why do you call him a sant?
ਮੈਂ ਤਾਂ ਸੰਤ ਕਹਿਣਾ ਹੈ, ਮੇਰੇ ਲਈ ਸੰਤ ਨੇ, ਮੈਂ ਸੰਤ ਕਹਿਣਾ, ਮੇਰਾ ਪਰਸਨਲ ਓਪੀਨੀਅਨ ਹੈ।
ਨਹੀਂ, ਉਹ that is something very
ਅਗਰ ਉਹ ਗੁਰਦੁਆਰੇ ਸਾਹਿਬ ਨੂੰ ਬਚਾਉਣਾ ਚਾਹੁੰਦੇ ਸੀ, ਖੁਦ ਬਾਹਰ ਆ ਜਾਂਦਾ, ਗੁਰਦੁਆਰਾ ਬਚ ਜਾਂਦਾ।
ਬਾਕੀ ਚੌਂਤੀ ਗੁਰਦੁਆਰੇ ਪੰਜਾਬ ਦੇ ਵਿੱਚ,
ਉਹ ਡਿਫਰੈਂਟ।
ਸੌਰੀ।
ਉੱਥੇ ਤਾਂ ਸੰਤ ਸੀਗੇ, ਬਾਕੀ ਚੌਂਤੀ ਹੋਰ ਗੁਰਦੁਆਰਿਆਂ ਤੇ।
ਉਹ ਤੇ ਗੁਰਦੁਆਰੇ ਤਾਂ ਸੈਂਕੜਿਆਂ ਦੇ ਵਿੱਚ ਸੀਗੇ ਤੇ ਬਾਕੀ ਦੇ ਚ ਕਿਉਂਕਿ ਉਹਨਾਂ ਚੌਂਤੀਆਂ ਚੋਂ ਕੀ?
Do you justify this?
No, I
Operation Blue Star ਨੂੰ ਜਸਟੀਫਾਈ ਕਰਦੇ? Do you agree, ਤੁਸੀਂ ਮੰਨਦੇ ਹੋ ਇਹ ਗੱਲ ਵੀ ਬਹੁਤ ਸਾਰੇ ਬੰਦੇ ਪਲਾਂਟ ਕੀਤੇ ਗਏ, ਪੁਲਿਸ ਵੱਲੋਂ ਵੀ ਪਲਾਂਟ ਕੀਤੇ ਗਏ, ਸਟੇਟ ਵੱਲੋਂ ਵੀ ਪਲਾਂਟ ਕੀਤੇ ਗਏ, ਜਿਹੜੇ ਮਿਲੀਟੈਂਟ ਦੇ ਰੂਪ ਚ ਆਏ?
ਕੀ ਨਹੀਂ, ਮੈਂ ਨਹੀਂ ਮੈਂ ਨਹੀਂ ਮੈਂ ਮੈਂ ਨਹੀਂ ਮੰਨਦਾ। ਮੈਂ ਮੈਂ Bhindranwala was planted by the intelligence agency.
ਜੇ ਤੁਸੀਂ ਇਹ ਮੰਨਦੇ ਹੋ ਕਿ ਸਟੇਟ ਅੰਮ੍ਰਿਤਪਾਲ ਨੂੰ ਤਾਂ ਪਲਾਂਟ ਕਰ ਸਕਦੀ ਹੈ, ਪਰ ਤੁਸੀਂ ਇਹ ਮੰਨਣ ਨੂੰ ਤਿਆਰ ਨਹੀਂ ਕਿ ਸਟੇਟ ਨੇ ਉਦੋਂ ਝੂਠੇ ਮਿਲੀਟੈਂਟ ਪਲਾਂਟ ਕੀਤੇ ਲਹਿਰ ਨੂੰ ਬਦਨਾਮ ਕਰਨਾ।
ਹੂੰ ਤੁਸੀਂ ਤੁਹਾਨੂੰ ਜਿਹੜੀ ਮੈਂ ਲਿਸਟ ਦਿੱਤੀ ਹੈਗੀ ਹੈ, ਇਹਦੇ ਵਿੱਚੋਂ ਵੀ ਪੁੱਛੋ।
ਤੁਸੀਂ ਚੂਜ਼ ਕਰਕੇ ਸਟੇਟਮੈਂਟ ਦੇ ਰਹੇ ਹੋ ਜੋ ਤੁਹਾਨੂੰ ਸੂਟ ਕਰ ਰਹੀ ਹੈ।
ਬਿਲਕੁਲ ਨਹੀਂ ਕਰ
ਅੰਮ੍ਰਿਤਪਾਲ ਵਾਰੀ ਤੁਸੀਂ ਕਹਿ ਰਹੇ ਹੋ ਕਿ ਡੀਪ ਸਟੇਟ ਦਾ ਕੰਮ ਹੈ, ਲੇਕਿਨ ਜਦੋਂ ਮੈਂ ਇਹ ਗੱਲ ਕਹਿ ਰਿਹਾ ਕਿ ਪਿੰਕੀ ਕੈਟ ਵਰਗਿਆਂ ਦੀਆਂ ਖੁਦ ਦੀਆਂ ਸਟੇਟਮੈਂਟਸ ਨੇ ਕਿ ਅਸੀਂ ਕੈਟ ਬਣ ਕੇ ਵੀ ਵਿੱਚ ਵੜੇ ਮਿਲੀਟੈਂਟਸ ਔਰ ਡੀਪ ਸਟੇਟ ਨੇ ਬਹੁਤ ਸਾਰੇ ਬੰਦੇ ਪਾਏ, ਤਾਂ ਤੁਸੀਂ ਕਹਿ ਰਹੇ ਹੋ ਇਹ ਪੋਸੀਬਲ ਨਹੀਂ ਹੈ।
ਡੀਪ। ਨਹੀਂ, ਜੇ ਜੇ ਨਹੀਂ ਨਹੀਂ,
ਜਿੰਨੇ ਲੋਕਾਂ ਨੇ ਕਿਲਿੰਗਸ ਕੀਤੀਆਂ ਇਨੋਸੈਂਟ, ਉਹ ਮਿਲੀਟੈਂਟਸ ਨਹੀਂ ਕੀਤੀਆਂ।
ਨਾ ਨਾ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ।
Thapar college ਦੇ ਵਿੱਚ ਜਾਂ ਢਿਲਵਾਂ ਦੇ ਵਿੱਚ ਜਿਹੜੇ ਮਾਰੇ ਗਏ ਇਨੋਸੈਂਟ ਤੁਸੀਂ ਕਹਿ ਰਹੇ ਹੋ, ਕੀ ਉਹ ਡੀਪ ਸਟੇਟ ਦਾ ਕੰਮ ਨਹੀਂ ਸੀ?
ਨਹੀਂ, ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਕੀ ਡੀਜੀਪੀ ਡੀਪ ਸਟੇਟ ਦਾ ਪਾਰਟ ਨਹੀਂ ਹੋ ਸਕਦੇ?
ਨਹੀਂ, ਬਿਲਕੁਲ ਨਹੀਂ ਹੋ ਸਕਦੇ।
ਤੈਅ ਕਿਵੇਂ ਕਰੋਗੇ ਕਿ ਇਹ ਸਹੀ ਮਿਲੀਟੈਂਟਸ ਨੇ ਮਾਰੇ ਜਾਂ ਜਿਹੜੇ ਸਰਕਾਰ ਦੇ ਪਲਾਂਟਡ, ਡੀਪ ਸਟੇਟ ਦੇ ਪਲਾਂਟਡ, ਪੁਲਿਸ ਦੇ ਪਲਾਂਟਡ ਸੀਗੇ?
ਨਹੀਂ, that is ਇਹ ਸਿੰਪਲ ਸਵਾਲ ਜੇ ਇਹ
simple ਜਿਹਾ ਸਵਾਲ ਹੈ ਮੇਰਾ। ਜੇ ਅੱਜ ਅੰਮ੍ਰਿਤਪਾਲ ਡੀਪ ਸਟੇਟ ਦਾ ਹੈ ਤਾਂ ਜਿਹੜੇ ਇਹ ਤੇਰਾਂ ਦਰੇਸੀ ਚ ਮਾਰੇ ਗਏ ਡੀਪ ਸਟੇਟ ਦੇ ਨਹੀਂ ਹੈ ਮਾਰੇ, ਇਹ ਕਿਵੇਂ ਤੈਅ ਕਰਾਂਗੇ ਅਸੀਂ?
ਨਹੀਂ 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 ਮੈਂ ਚਲੋ ਮੰਨਦਾ ਡੀਪ ਸਟੇਟ ਹੈ, ਤੁਸੀਂ ਇਹ ਮੰਨਦੇ ਹੈਗੇ ਹੋ ਕਿ ਪੱਕਾ ਹੀ ਡੀਪ ਸਟੇਟ ਦੇ ਨਹੀਂ ਹੈਗੇ?
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਇਨਕੁਆਇਰੀ ਹੈ, ਫਿਰ ਉਹ ਇਨਕੁਆਇਰੀ ਕਿਉਂ ਨਹੀਂ ਹੋਈ ਅੱਜ ਤੱਕ?
ਮੈਂ ਉਹ ਤੁਹਾਨੂੰ I am not in.
Who is stopping the government?